ਟਾਂਡਾ ਉੜਮੁੜ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਕਰਿੰਦੇ ਦੇ ਨਾਲ ਇਹ ਲੁੱਟ ਦੀ ਵਾਰਦਾਤ ਹੋਈ ਹੈ। ਤੇਜ਼ ਹਥਿਆਰਾਂ ਦੇ ਨਾਲ ਦਾਖਲ ਹੁੰਦੇ ਨੇ ਲੁਟੇਰੇ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਕਰਿੰਦੇ ਤੇ, ਉਸ ਨੂੰ ਜ਼ਖਮੀ ਕੀਤਾ ਗਿਆ ਤੇ ਜਿਸ ਤੋਂ ਬਾਅਦ ਕਿ ਡੇਢ ਲੱਖ ਰੁਪਈਆ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਲੁਟੇਰੇ। ਤੇ ਦੇਰ ਰਾਤ ਇਹਦੀ ਇਹ ਘਟਨਾ ਹੈ ਜਦੋਂ ਟਾਂਡਾ ਉੜਮੁੜ ਦੇ ਕੋਲ ਨਜ਼ਦੀਕ ਬੱਬਲ ਪੈਟਰੋਲ ਪੰਪ ਆ, ਜਿਸ ਦੀ ਇਹ ਘਟਨਾ, ਜਿੱਥੇ ਕਿ ਕਰਿੰਦੇ ਜਦੋਂ ਸੁੱਤੇ ਹੋਏ ਸੀ, ਦੋ ਕਰਿੰਦੇ ਸੀ, ਜਦੋਂ ਉਹ ਸੁੱਤੇ ਹੋਏ ਸੀ ਕਰਮਚਾਰੀ, ਤਾਂ ਉਸ ਵਕਤ ਦੋ ਲੁਟੇਰੇ ਜਿਹੜੇ ਆ ਦਾਖਲ ਹੋ ਜਾਂਦੇ ਨੇ। ਫਿਰ ਉਹਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਦਾਖਲ ਹੁੰਦੇ ਨੇ। ਜਦੋਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਤੇ ਅਲਮਾਰੀ ਤੋੜੀ ਗਈ ਤੇ ਫਿਰ ਉਸ ਤੋਂ ਪੈਸੇ ਜਿਹੜੇ ਆ ਇਹ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ। ਡੇਢ ਲੱਖ ਰੁਪਏ ਦੀ ਨਕਦੀ ਜਿਹੜੀ ਲੁੱਟ ਕੇ ਮੌਕੇ ਤੋਂ ਲੁਟੇਰੇ ਜਿਹੜੇ ਫਰਾਰ ਹੋ ਜਾਂਦੇ ਤੇ ਫਿਰ ਇਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਹਰ ਐਂਗਲ ਤੋਂ ਹੁਣ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਵੀ ਜਿਹੜੀ ਦੇਖੀ ਜਾਊਗੀ। ਤਾਂ ਉੱਥੇ ਹੀ ਕਰਿੰਦੇ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ, ਜਦੋਂ ਸੀਸੀਟੀਵੀ ਦੀ ਗੱਲ ਹੋਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਐਲਸੀਡੀ ਉਹਨਾਂ ਦੇ ਵੱਲੋਂ ਤੋੜ ਦਿੱਤੀ ਗਈ ਹੈ ਤੇ ਹਾਲਾਂਕਿ ਪੁਲਿਸ ਸਾਰਾ ਸਮਾਨ ਹੁਣ ਲੈ ਗਈ ਹੈ ਤੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਤੇ ਜਿਹੜੀ ਆ ਫੁੱਟੇ ਤੋਂ ਬਾਅਦ ਹੀ ਖੁਲਾਸਾ ਜਿਹੜਾ ਹੋ ਸਕਦਾ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਅਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਅਤੇ ਬੂਹਾ ਖੁੱਲ੍ਹ ਗਿਆ ਅਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ।
ਹੂੰ ਹੂੰ
ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ।
ਅਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਅਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਅਤੇ ਫਿਰ ਯਕਦਮ ਉਹਨਾਂ ਨੇ ਚਾਬੀ ਸੀ ਮੇਰੇ ਕੋਲ, ਇਹਨੇ ਖੋਹ ਲਈ ਚਾਬੀ, ਸਾਹਮਣੇ ਪਈ ਸੀ ਚਾਬੀ ਚੂਬੀ ਖੋਲ੍ਹ ਕੇ ਅਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਅਤੇ ਜਦੋਂ ਕਹਿੰਦਾ ਅਲਮਾਰੀ ਨਾ ਟੁੱਟੇ, ਤਾਂ ਮੈਨੂੰ ਕਹਿੰਦਾ ਜਿਹੜਾ ਦੂਜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਅਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਅਤੇ ਇਹ ਗੱਲ ਹੋਈ ਸਾਰੀ। ਅਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਅਤੇ ਫਿਰ ਬਾਅਦ 'ਚ ਖਿਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
ਦੋ ਲੱਖ ਰੁਪਈਆ।
ਅਤੇ ਤੁ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਅਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਅਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਕੋਈ ਸੀ ਸੀ ਟੀ ਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲ ਸੀ ਡੀ ਤੋੜ ਗਏ ਨੇ, ਉਹ ਠ- ਥਾਣੇ ਵਾਲੇ ਲੈ ਗਏ ਲਾ ਕੇ।
ਟਾਂਡਾ ਉੜਮੁੜ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਕਰਿੰਦੇ ਦੇ ਨਾਲ ਇਹ ਲੁੱਟ ਦੀ ਵਾਰਦਾਤ ਹੋਈ ਹੈ। ਤੇਜ਼ ਹਥਿਆਰਾਂ ਦੇ ਨਾਲ ਦਾਖਲ ਹੁੰਦੇ ਨੇ ਲੁਟੇਰੇ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਕਰਿੰਦੇ ਤੇ, ਉਸ ਨੂੰ ਜ਼ਖਮੀ ਕੀਤਾ ਗਿਆ ਤੇ ਜਿਸ ਤੋਂ ਬਾਅਦ ਕਿ ਡੇਢ ਲੱਖ ਰੁਪਈਆ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਲੁਟੇਰੇ। ਤੇ ਦੇਰ ਰਾਤ ਇਹਦੀ ਇਹ ਘਟਨਾ ਹੈ ਜਦੋਂ ਟਾਂਡਾ ਉੜਮੁੜ ਦੇ ਕੋਲ ਨਜ਼ਦੀਕ ਬੱਬਲ ਪੈਟਰੋਲ ਪੰਪ ਆ, ਜਿਸ ਦੀ ਇਹ ਘਟਨਾ ਜਿੱਥੇ ਕਿ ਕਰਿੰਦੇ ਜਦੋਂ ਸੁੱਤੇ ਹੋਏ ਸੀ, ਦੋ ਕਰਿੰਦੇ ਸੀ, ਜਦੋਂ ਉਹ ਸੁੱਤੇ ਹੋਏ ਸੀ ਕਰਮਚਾਰੀ, ਤਾਂ ਉਸ ਵਕਤ ਦੋ ਲੁਟੇਰੇ ਜਿਹੜੇ ਆ ਦਾਖਲ ਹੋ ਜਾਂਦੇ ਨੇ। ਫਿਰ ਉਹਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਦਾਖਲ ਹੁੰਦੇ ਨੇ। ਜਦੋਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਤੇ ਅਲਮਾਰੀ ਤੋੜੀ ਗਈ ਤੇ ਫਿਰ ਉਸ ਤੋਂ ਪੈਸੇ ਜਿਹੜੇ ਆ ਇਹ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ। ਡੇਢ ਲੱਖ ਰੁਪਏ ਦੀ ਨਕਦੀ ਜਿਹੜੀ ਲੁੱਟ ਕੇ ਮੌਕੇ ਤੋਂ ਲੁਟੇਰੇ ਜਿਹੜੇ ਫਰਾਰ ਹੋ ਜਾਂਦੇ ਤੇ ਫਿਰ ਇਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਹਰ ਐਂਗਲ ਤੋਂ ਹੁਣ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਵੀ ਜਿਹੜੀ ਦੇਖੀ ਜਾਊਗੀ। ਤਾਂ ਉੱਥੇ ਹੀ ਕਰਿੰਦੇ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ, ਜਦੋਂ ਸੀਸੀਟੀਵੀ ਦੀ ਗੱਲ ਹੋਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਐਲਸੀਡੀ ਉਹਨਾਂ ਦੇ ਵੱਲੋਂ ਤੋੜ ਦਿੱਤੀ ਗਈ ਹੈ ਤੇ ਹਾਲਾਂਕਿ ਪੁਲਿਸ ਸਾਰਾ ਸਮਾਨ ਹੁਣ ਲੈ ਗਈ ਹੈ ਤੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਤੇ ਜਿਹੜੀ ਆ ਫੁੱਟੇ ਤੋਂ ਬਾਅਦ ਹੀ ਖੁਲਾਸਾ ਜਿਹੜਾ ਹੋ ਸਕਦਾ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਅਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਅਤੇ ਬੂਹਾ ਖੁੱਲ੍ਹ ਗਿਆ ਅਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ।
ਹੂੰ ਹੂੰ
ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ
ਅਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਅਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਅਤੇ ਫਿਰ ਯਕਦਮ ਉਹਨਾਂ ਨੇ ਚਾਬੀ ਸੀ ਮੇਰੇ ਕੋਲ, ਇਹਨੇ ਖੋਲ੍ਹੀ ਚਾਬੀ, ਸਾਹਮਣੇ ਪਈ ਸੀ ਚਾਬੀ ਚੂਬੀ ਖੋਲ੍ਹ ਕੇ ਅਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਅਤੇ ਜਦੋਂ ਕਹਿੰਦਾ ਅਲਮਾਰੀ ਨਾ ਟੁੱਟੇ, ਤਾਂ ਮੈਨੂੰ ਕਹਿੰਦਾ ਜਿਹੜਾ ਦੂਜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਅਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਅਤੇ ਇਹ ਗੱਲ ਹੋਈ ਸਾਰੀ। ਅਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਅਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
ਦੋ ਲੱਖ ਰੁਪਈਆ।
ਅਤੇ ਤੁ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਅਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਅਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਕੋਈ ਸੀ ਸੀ ਟੀ ਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲ ਸੀ ਡੀ ਤੋੜ ਗਏ ਨੇ, ਉਹ ਠ- ਥਾਣੇ ਵਾਲੇ ਲੈ ਗਏ ਲਾ ਕੇ।
ਟਾਂਡਾ ਉੜਮੁੜ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਕਰਿੰਦੇ ਦੇ ਨਾਲ ਇਹ ਲੁੱਟ ਦੀ ਵਾਰਦਾਤ ਹੋਈ ਹੈ। ਤੇਜ਼ ਹਥਿਆਰਾਂ ਦੇ ਨਾਲ ਦਾਖਲ ਹੁੰਦੇ ਨੇ ਲੁਟੇਰੇ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਕਰਿੰਦੇ ਤੇ, ਉਸ ਨੂੰ ਜ਼ਖਮੀ ਕੀਤਾ ਗਿਆ ਤੇ ਜਿਸ ਤੋਂ ਬਾਅਦ ਕਿ ਡੇਢ ਲੱਖ ਰੁਪਈਆ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਲੁਟੇਰੇ। ਤੇ ਦੇਰ ਰਾਤ ਇਹਦੀ ਇਹ ਘਟਨਾ ਹੈ ਜਦੋਂ ਟਾਂਡਾ ਉੜਮੁੜ ਦੇ ਕੋਲ ਨਜ਼ਦੀਕ ਬੱਬਲ ਪੈਟਰੋਲ ਪੰਪ ਆ, ਜਿਸ ਦੀ ਇਹ ਘਟਨਾ ਜਿੱਥੇ ਕਿ ਕਰਿੰਦੇ ਜਦੋਂ ਸੁੱਤੇ ਹੋਏ ਸੀ, ਦੋ ਕਰਿੰਦੇ ਸੀ, ਜਦੋਂ ਉਹ ਸੁੱਤੇ ਹੋਏ ਸੀ ਕਰਮਚਾਰੀ, ਤਾਂ ਉਸ ਵਕਤ ਦੋ ਲੁਟੇਰੇ ਜਿਹੜੇ ਆ ਦਾਖਲ ਹੋ ਜਾਂਦੇ ਨੇ। ਫਿਰ ਉਹਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਦਾਖਲ ਹੁੰਦੇ ਨੇ। ਜਦੋਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਤੇ ਅਲਮਾਰੀ ਤੋੜੀ ਗਈ ਤੇ ਫਿਰ ਉਸ ਤੋਂ ਪੈਸੇ ਜਿਹੜੇ ਆ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ। ਡੇਢ ਲੱਖ ਰੁਪਏ ਦੀ ਨਕਦੀ ਜਿਹੜੀ ਲੁੱਟ ਕੇ ਮੌਕੇ ਤੋਂ ਲੁਟੇਰੇ ਜਿਹੜੇ ਫਰਾਰ ਹੋ ਜਾਂਦੇ ਤੇ ਫਿਰ ਇਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਹਰ ਐਂਗਲ ਤੋਂ ਹੁਣ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਵੀ ਜਿਹੜੀ ਦੇਖੀ ਜਾਊਗੀ। ਤਾਂ ਉੱਥੇ ਹੀ ਕਰਿੰਦੇ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ, ਜਦੋਂ ਸੀਸੀਟੀਵੀ ਦੀ ਗੱਲ ਹੋਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਐਲਸੀਡੀ ਉਹਨਾਂ ਦੇ ਵੱਲੋਂ ਤੋੜ ਦਿੱਤੀ ਗਈ ਹੈ ਤੇ ਹਾਲਾਂਕਿ ਪੁਲਿਸ ਸਾਰਾ ਸਮਾਨ ਹੁਣ ਲੈ ਗਈ ਹੈ ਤੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਤੇ ਜਿਹੜੀ ਆ ਫੁੱਟੇ ਤੋਂ ਬਾਅਦ ਹੀ ਖੁਲਾਸਾ ਜਿਹੜਾ ਹੋ ਸਕਦਾ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਅਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਅਤੇ ਬੂਹਾ ਖੁੱਲ੍ਹ ਗਿਆ ਅਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ।
ਹੂੰ ਹੂੰ
ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ
ਅਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ। ਅਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਅਤੇ ਫਿਰ ਯਕਦਮ ਉਹਨਾਂ ਨੇ ਚਾਬੀ ਸੀ ਮੇਰੇ ਕੋਲ, ਇਹਨੇ ਖੋਹ ਲਈ ਚਾਬੀ, ਸਾਹਮਣੇ ਪਈ ਸੀ ਚਾਬੀ ਚੂਬੀ ਖੋਲ੍ਹ ਕੇ ਅਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਅਤੇ ਜਦੋਂ ਕਹਿੰਦਾ ਅਲਮਾਰੀ ਨਾ ਟੁੱਟੇ, ਤਾਂ ਮੈਨੂੰ ਕਹਿੰਦਾ ਜਿਹੜਾ ਦੂਜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਅਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਅਤੇ ਇਹ ਗੱਲ ਹੋਈ ਸਾਰੀ। ਅਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਅਤੇ ਫਿਰ ਬਾਅਦ 'ਚ ਖਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
ਦੋ ਲੱਖ ਰੁਪਈਆ।
ਅਤੇ ਤੁਹਾ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਅਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਅਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਕੋਈ ਸੀ ਸੀ ਟੀ ਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲ ਸੀ ਡੀ ਤੋੜ ਗਏ ਨੇ, ਉਹ ਠ- ਥਾਣੇ ਵਾਲੇ ਲੈ ਗਏ ਲਾ ਕੇ।
ਟਾਂਡਾ ਉੜਮੁੜ ਤੋਂ ਇੱਕ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਕਰਿੰਦੇ ਦੇ ਨਾਲ ਇਹ ਲੁੱਟ ਦੀ ਵਾਰਦਾਤ ਹੋਈ ਹੈ। ਤੇਜ਼ ਹਥਿਆਰਾਂ ਦੇ ਨਾਲ ਦਾਖਲ ਹੁੰਦੇ ਨੇ ਲੁਟੇਰੇ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਕਰਿੰਦੇ ਤੇ, ਉਸ ਨੂੰ ਜ਼ਖਮੀ ਕੀਤਾ ਗਿਆ ਤੇ ਜਿਸ ਤੋਂ ਬਾਅਦ ਕਿ ਡੇਢ ਲੱਖ ਰੁਪਈਆ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਲੁਟੇਰੇ। ਤੇ ਦੇਰ ਰਾਤ ਇਹਦੀ ਇਹ ਘਟਨਾ ਹੈ ਜਦੋਂ ਟਾਂਡਾ ਉੜਮੁੜ ਦੇ ਕੋਲ ਨਜ਼ਦੀਕ ਬੱਬਲ ਪੈਟਰੋਲ ਪੰਪ ਆ, ਜਿਸ ਦੀ ਇਹ ਘਟਨਾ ਜਿੱਥੇ ਕਿ ਕਰਿੰਦੇ ਜਦੋਂ ਸੁੱਤੇ ਹੋਏ ਸੀ, ਦੋ ਕਰਿੰਦੇ ਸੀ, ਜਦੋਂ ਉਹ ਸੁੱਤੇ ਹੋਏ ਸੀ ਕਰਮਚਾਰੀ, ਤਾਂ ਉਸ ਵਕਤ ਦੋ ਲੁਟੇਰੇ ਜਿਹੜੇ ਆ ਦਾਖਲ ਹੋ ਜਾਂਦੇ ਨੇ। ਫਿਰ ਉਹਨਾਂ ਦੇ ਵੱਲੋਂ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਇਹ ਦਾਖਲ ਹੁੰਦੇ ਨੇ। ਜਦੋਂ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤਾ ਗਿਆ ਤੇ ਅਲਮਾਰੀ ਤੋੜੀ ਗਈ ਤੇ ਫਿਰ ਉਸ ਤੋਂ ਪੈਸੇ ਜਿਹੜੇ ਆ ਇਹ ਕੱਢ ਕੇ ਉੱਥੋਂ ਫਰਾਰ ਹੋ ਜਾਂਦੇ। ਡੇਢ ਲੱਖ ਰੁਪਏ ਦੀ ਨਕਦੀ ਜਿਹੜੀ ਲੁੱਟ ਕੇ ਮੌਕੇ ਤੋਂ ਲੁਟੇਰੇ ਜਿਹੜੇ ਫਰਾਰ ਹੋ ਜਾਂਦੇ ਤੇ ਫਿਰ ਇਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਵੱਲੋਂ ਹਰ ਐਂਗਲ ਤੋਂ ਹੁਣ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਵੀ ਜਿਹੜੀ ਦੇਖੀ ਜਾਊਗੀ। ਤਾਂ ਉੱਥੇ ਹੀ ਕਰਿੰਦੇ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ, ਜਦੋਂ ਸੀਸੀਟੀਵੀ ਦੀ ਗੱਲ ਹੋਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਐਲਸੀਡੀ ਉਹਨਾਂ ਦੇ ਵੱਲੋਂ ਤੋੜ ਦਿੱਤੀ ਗਈ ਹੈ ਤੇ ਹਾਲਾਂਕਿ ਪੁਲਿਸ ਸਾਰਾ ਸਮਾਨ ਹੁਣ ਲੈ ਗਈ ਹੈ ਤੇ ਪੁਲਿਸ ਦੇ ਵੱਲੋਂ ਹੁਣ ਜਾਂਚ ਕੀਤੀ ਜਾਵੇਗੀ ਤੇ ਜਿਹੜੀ ਆ ਫੁੱਟੇ ਤੋਂ ਬਾਅਦ ਹੀ ਖੁਲਾਸਾ ਜਿਹੜਾ ਹੋ ਸਕਦਾ।
ਕੁੱਖ ਨਹੀਂ, ਸੁੱਤੇ ਪਏ ਸੀ ਆਪਾਂ ਅਤੇ ਯਕਦਮ ਉਹਨਾਂ ਨੇ ਧੱਕਾ ਮਾਰਿਆ ਅਤੇ ਬੂਹਾ ਖੁੱਲ੍ਹ ਗਿਆ ਅਤੇ ਆ ਕਹਿੰਦੇ ਜੋ ਕੁਛ ਹੈਗਾ ਕੱਢ ਦੇ।
ਹੂੰ ਹੂੰ
ਮੈਂ ਕਿਹਾ ਭਾਈ ਕੁਛ ਨਹੀਂ ਹੈਗਾ।
ਹੂੰ
ਅਤੇ ਫਿਰ ਦੂਜੀ ਵਾਰੀ ਕਹਿੰਦਾ ਕੱਢ ਦੇ। ਮੈਂ ਇਹਨੂੰ ਉਠਾਇਆ, ਮੈਂ ਕਿਹਾ ਗੁਰਜੀਤ ਉੱਠ।
ਅਤੇ ਫਿਰ ਪਿੱਛੇ ਹੀ ਇੱਕ ਮੁੰਡਾ ਉਹ ਆਇਆ ਅੱਗੇ, ਉਹਨੇ ਆ ਕੇ ਮੇਰੇ ਦਾਤਰ ਦੂਤਰ ਮਾਰੇ ਨੇ। ਦਾਤਰ ਦੂਤਰ ਮਾਰ ਕੇ ਅਤੇ ਫਿਰ ਯਕਦਮ ਉਹਨਾਂ ਨੇ, ਚਾਬੀ ਸੀ ਮੇਰੇ ਕੋਲ, ਇਹਨੇ ਖੋਹ ਲਈ ਚਾਬੀ, ਸਾਹਮਣੇ ਪਈ ਸੀ ਚਾਬੀ ਚੂਬੀ ਖੋਲ੍ਹ ਕੇ ਅਤੇ ਦਾਤਰ ਉਹਨੂੰ ਤੋੜਤੀ ਅਲਮਾਰੀ। ਅਤੇ ਜਦੋਂ ਕਹਿੰਦਾ ਅਲਮਾਰੀ ਨਾ ਟੁੱਟੇ, ਤਾਂ ਮੈਨੂੰ ਕਹਿੰਦਾ ਜਿਹੜਾ ਦੂਜਾ ਦੂਜਾ ਮੁੰਡਾ ਸੀ ਨਾਲ, ਕਹਿੰਦਾ ਅਲਮਾਰੀ ਤੋੜਨ ਨਾਲ। ਮੈਂ ਕਿਹਾ ਮੈਂ ਕਿੱਦਾਂ ਤੋੜਾਂ? ਅਤੇ ਫਿਰ ਦਾਤਰ ਮਾਰਨ ਲੱਗ ਗਿਆ ਮੇਰੇ। ਅਤੇ ਇਹ ਗੱਲ ਹੋਈ ਸਾਰੀ। ਅਤੇ ਜਦੋਂ ਚੱਲੇ ਨੇ ਪੈਸੇ ਪੂਸੇ ਕੱਢ ਕੇ, ਅਤੇ ਫਿਰ ਬਾਅਦ 'ਚ ਖਿਲਾਰਾ ਖਲੂਰਾ ਪਾਇਆ ਇਹਨਾਂ ਨੇ ਵਾਹਵਾ।
ਕਿੰਨੇ ਪੈਸੇ ਲੈ ਗਏ?
ਦੋ ਲੱਖ ਰੁਪਈਆ।
ਅਤੇ ਤੁ ਤੁਸੀਂ ਇਕੱਲੇ ਸੀ, ਨਾਲ ਤੁਹਾਡਾ ਸਾਥੀ ਸੀ?
ਨਹੀਂ, ਮੇਰੇ ਨਾਲ ਮੁੰਡਾ ਸੀ ਅਤੇ ਉਹ ਡਰਦਾ ਮਾਰਾ ਮੇਰੇ ਪਿੱਛੇ ਹੋ ਗਿਆ ਅਤੇ ਮੇਰੇ ਵੱਜਦੇ ਰਹੇ ਸੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਆ ਵੀ ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਕੋਈ ਸੀ ਸੀ ਟੀ ਵੀ ਫੁਟੇਜ ਵਿੱਚ ਵੀ ਦਿਖਾਈ ਦਿੱਤੇ ਬੰਦੇ?
ਹਾਂਜੀ ਬਾਈ, ਦਿਖਣੇ ਨੇ, ਪਰ ਉਹ ਐਲ ਸੀ ਡੀ ਤੋੜ ਗਏ ਨੇ, ਉਹ ਥਾਣੇ ਵਾਲੇ ਲੈ ਗਏ ਲਾ ਕੇ।